ਤੇ DGP ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ, ਉਹਨਾਂ ਨੇ ਮਤਲਬ ਵਿਦਇਨ 24 ਆਵਰ ਸੋਲਵ ਕਰ ਲਈ ਸੀ। ਉਹਨੂੰ ਫਰਦਰ ਅੱਗੇ ਡਿਵੈਲਪ ਕਰਦੇ ਹੋਏ ਜਦੋਂ ਉਹਨਾਂ ਦੀ ਇੰਟਰੋਗੇਸ਼ਨ ਤੇ ਕੁਝ ਹਿਊਮਨ ਤੇ ਇੰਟੈਲੀਜੈਂਸ ਇਨਪੁਟਸ ਆਈਆਂ, ਤਾਂ ਅਸੀਂ ਉਹਨੂੰ ਫਰਦਰ ਡਿਵੈਲਪ ਕੀਤਾ, ਕਿਉਂਕਿ ਉਹਦੇ 'ਚ ਤੁਹਾਨੂੰ ਪਤਾ ਸ਼ਾਇਦ ਮਾਈਨਰ ਵੀ ਸੀਗਾ ਤੇ ਪਹਿਲੀ ਟਾਈਮ ਨਵਾਂ ਕ੍ਰਾਈਮ ਵਾਲਾ ਸੀ। ਤਾਂ ਸਾਡੇ ਅੱਗੇ ਫਿਰ ਦੋ ਬੰਦੇ ਅੱਗੇ ਇੰਟਰੋਗੇਸ਼ਨ 'ਚ ਆਏ, ਇੱਕ ਨਿੱਕੂ ਰਾਣਾ ਰਿਤੇਸ਼ ਕੁਮਾਰ ਤੇ ਇੱਕ ਕਿਹੜਾ ਸੀ, ਗੁਰਕੀਰਤ ਸਿੰਘ। ਗੁਰਕੀਰਤ ਸਿੰਘ ਤੇ ਨਿੱਕੂ ਰਾਣਾ ਦੋ ਆਏ, ਜਿਨ੍ਹਾਂ ਨੂੰ ਅਸੀਂ ਅਰੈਸਟ ਕੀਤਾ। ਜਿਹੜਾ ਇਹ ਨਿੱਕੂ ਰਾਣਾ, ਇਹਦਾ ਪਿਛੋਕੜ ਵੀ ਕ੍ਰਿਮੀਨਲ ਆ। ਇਹ ਲਾਰੈਂਸ ਬਿਸ਼ਨੋਈ ਤੇ ਗੋਲਡੀ ਬਰਾੜ ਜਿਹੜੇ ਗੈਂਗਸਟਰ ਆ, ਉਹਨਾਂ ਨਾਲ ਟੱਚ ਹੈ, ਕਿਉਂਕਿ ਜਦੋਂ ਅਸੀਂ ਇਨਵੈਸਟੀਗੇਸ਼ਨ ਬਰੀਕੀ ਨਾਲ ਕੀਤੀ on the directions of SSP Sahib Mohali, ਉਹ ਸਾਨੂੰ ਪਤਾ ਲੱਗਿਆ ਵੀ ਜੇ ਇਹਨਾਂ ਨੇ ਇੱਕ ਇੱਥੇ ਇੱਕ ਮੋਡਿਊਲ ਮਤਲਬ ਟਰਾਈ ਕੀਤਾ ਕੁਝ ਕਰਨ ਦਾ, ਤਾਂ ਇਹ ਨਵੇਂ ਮੁੰਡੇ ਇਹਨਾਂ ਕਰ ਨਹੀਂ ਸਕਦੇ। ਤਾਂ ਕਰਕੇ ਮੇਨ ਮਾਸਟਰਮਾਈਂਡ ਦੇ ਤੌਰ ਤੇ ਜਿਹੜਾ ਗੁਰੀ, ਮਨਜੀਤ ਗੁਰੀ ਜੇਲ੍ਹ 'ਚ ਆ, ਉਹ ਤੇ ਉਹਦੇ ਨਾਲ ਜਿਹੜਾ ਨਿੱਕੂ ਰਾਣਾ, ਇਹ ਫਿਗਰ ਹੋਇਆ। ਨਿੱਕੂ ਰਾਣਾ ਦੀ ਮੈਂ ਤੁਹਾਨੂੰ ਥੋੜ੍ਹੀ ਜਿਹੀ ਪਿਛੋਕੜ ਦੱਸਦਾ। 2023 ਫਰਵਰੀ 'ਚ ਜ਼ੀਰਕਪੁਰ ਅਰੈਸਟ ਹੋਇਆ ਸੀ, ਚਾਰ ਵੈਪਨ ਸੀ ਇਹਦੇ ਕੋਲ। ਉਦੋਂ ਵੀ ਗੋਲਡੀ ਬਰਾੜ ਨੇ ਭੇਜਿਆ ਸੀ ਕੋਈ ਰਾਈਵਲ ਗੈਂਗਸਟਰ ਨੂੰ ਮਾਰਨ ਚੰਡੀਗੜ੍ਹ। ਉਦੋਂ ਬਾਅਦ ਇਹ ਅਰੈਸਟ ਹੋ ਕੇ ਬੇਲ ਤੇ ਆਇਆ। ਉਸ ਤੋਂ ਬਾਅਦ ਜਦੋਂ ਮਨਜੀਤ ਗੁਰੀ ਕਿਸੇ ਬਿਜ਼ਨਸਮੈਨ ਨੂੰ ਅਟੈਕ ਕਰਨ ਲਈ, ਮਾਰਨ ਲਈ ਆਇਆ ਸੀ ਜ਼ੀਰਕਪੁਰ, ਤੇ ਉਦੋਂ ਇੱਕ ਬਰੀਫ ਪੁਲਿਸ ਐਕਸ਼ਨ 'ਚ ਇੰਜਰਡ ਹੋਇਆ, ਉਹਦੇ 'ਚ ਵੀ ਫੇਰ ਨਾਮ ਨਿੱਕੂ ਦੇ ਹੀ ਆਇਆ, ਉੱਭਰ ਕੇ ਵੀ ਨਿੱਕੂ। ਉਸ ਤੋਂ ਬਾਅਦ ਉਦੋਂ ਤੋਂ ਇਹ ਅਬਸਕੌਂਡਿੰਗ ਸੀ, ਭੱਜਿਆ ਹੋਇਆ ਸੀ, ਉਹਦੇ 'ਚ ਵਾਂਟਡ ਸੀ। ਹੁਣ ਦੁਬਾਰਾ ਫਿਰ ਜਦੋਂ ਇਹਨਾਂ ਦੀ ਥੋਰੋ ਇੰਟਰੋਗੇਸ਼ਨ ਤੇ ਟੈਕਨੀਕਲ ਇਨਪੁਟਸ ਆਈਆਂ, ਤੇ ਫਿਰ ਅੱਗੇ ਨਿੱਕੂ ਹੀ ਆਇਆ। ਤਾਂ ਇਹ ਸਾਰੀ ਜਿਹੜੀ ਚੀਜ਼ ਦੀ ਮਾਸਟਰਮਾਈਂਡ ਗੁਰੀ ਤੇ ਨਿੱਕੂ ਨਿਕਲੇ ਨੇ, ਜਿਨ੍ਹਾਂ ਨੇ ਇੱਥੇ ਇੱਕ ਐਕਸਟੋਰਸ਼ਨ ਪਲਾਨ ਕੀਤਾ ਸੀ। ਤੇ ਕੱਲ ਸਾਡੀ ਟੀਮ ਨੇ SHO Lalru, SHO ਸਾਡੇ ਡੇਰਾ ਬਸੀ ਤੇ ਸਾਡੇ ਇੰਸਪੈਕਟਰ ਸਾਹਿਬ ਸ਼ਵਿੰਦਰ ਸਿੰਘ, ਸਾਰਿਆਂ ਨੇ ਰਲ ਕੇ ਕੱਲ ਝਰਮੜੀ ਬੈਰੀਅਰ ਨਾਕਾ ਲਾਇਆ ਸੀ ਤੇ ਉੱਥੇ we were successful to nab. This is the short ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਅੱਜ ਆਪਾਂ
ਸਰ, ਜਿਹੜਾ ਦੂਜਾ ਬੰਦਾ ਫੜਿਆ, ਉਹਦਾ ਵੀ ਕ੍ਰਿਮੀਨਲ ਰਿਕਾਰਡ ਹੈ ਕੁਛ?
ਉਹਦਾ ਹਜੇ ਕ੍ਰਿਮੀਨਲ ਰਿਕਾਰਡ ਨਹੀਂ ਕੋਈ ਸਾਹਮਣੇ ਆਇਆ। ਨਿੱਕੂ ਤਾਂ ਆਇਡੈਂਟੀਫਾਈਡ ਸੀ, ਕਿਉਂਕਿ ਅਸੀਂ ਪਹਿਲਾਂ ਵੀ ਅਰੈਸਟ ਕੀਤਾ ਸੀ ਸਾਰੀ ਟੀਮ ਨੇ, because ਸਾਨੂੰ ਪਤਾ ਵੀ ਇਹਦਾ ਮਤਲਬ ਇਹ ਵਾਂਟਡ ਸੀ ਕਾਫੀ ਦੇਰ, ਮੋਹਾਲੀ ਪੁਲਿਸ ਨੂੰ ਵੀ, AGTF ਨੂੰ ਵੀ।
ਗੁਰਕੀਰਤ ਜਿਹੜਾ ਫੜਿਆ, ਇਹ ਬਾਲਗ ਹੈ ਕਿ ਨਾਬਾਲਗ ਹੈ ਜੀ?
ਇਹ ਬਾਲਕ ਆ ਜੀ, 18 ਪਲੱਸ।
ਇਹਨਾਂ ਨੇ ਕੋਈ ਵਾਰਦਾਤ ਨੂੰ ਅੰਜਾਮ ਦੇਣਾ ਸੀ ਇੱਥੇ?
ਹਾਂਜੀ, ਇਹਨਾਂ ਦੇ ਹੋਰ ਵੀ ਪਲਾਨਸ, ਮਨਸੂਬੇ ਆਏ ਨੇ ਸਾਹਮਣੇ। ਉਹ SSP ਸਾਹਿਬ ਮੋਹਾਲੀ ਨੇ ਸਾਰਾ ਡਿਸਕਸ ਹੋਇਆ। ਕਈ ਅਸੀਂ ਨਾਮ ਨਹੀਂ ਤੁਹਾਡੇ ਕੋਲੇ ਲੈ ਸਕਦੇ, ਇਹਨਾਂ ਦੇ ਟਾਰਗੇਟ ਸੀਗੇ ਪਾਰਟਿਕੂਲਰ ਕੋਈ, ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ, ਨਿੱਕੂ ਨੇ ਤੇ ਮਨਜੀਤ ਨੇ, ਉਹਨੇ ਜੇਲ੍ਹ ਤੋਂ ਜਿਹੜਾ ਇਹ ਨੈਟਵਰਕ ਚਲਾਇਆ ਸੀ ਵੀ ਅਸੀਂ ਇੱਥੇ ਗੋਲੀ ਚਲਵਾ ਕੇ ਉਸ ਤੋਂ ਬਾਅਦ ਅਸੀਂ ਐਕਸਟੋਰਸ਼ਨ ਦਾ ਆਪਦਾ ਧੰਦਾ ਵਧਾਵਾਂਗੇ। ਤੇ ਕਈ ਇਹਨਾਂ ਨੇ ਅਟੈਕ ਵੀ ਕਰਨੇ ਸੀ ਕਿ ਟਾਰਗੇਟ ਸੀਗੇ ਇਹਨਾਂ ਦੇ ਸੀਕ੍ਰੇਟ।
ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਾਂਗੇ, ਕਰਨਾ ਜੀ?
ਇਹ ਕਰਾਂਗੇ ਜੀ ਕੱਲ।
ਇਹ ਸਰ, ਨਾਕਾਬੰਦੀ ਦੌਰਾਨ ਪਤਾ ਹੈ ਕਿ ਕਿਆ ਇਨਫੋਰਮੇਸ਼ਨ ਸੀ?
ਇਹ ਨਾਕਾਬੰਦੀ ਸੀਕ੍ਰੇਟ ਇਨਪੁਟ ਆਈ ਸੀ ਜੀ ਵੀ ਉਧਰੋਂ ਅੰਬਾਲੇ ਸਾਈਡ ਤੋਂ ਆ ਰਿਹਾ, ਉੱਥੇ ਨਾਕਾ ਲਗਾ ਕੇ ਸਪੈਸ਼ਲ ਨਾਕਾਬੰਦੀ SHO Lalru, SHO Derabassi ਤੇ ਇੰਸਪੈਕਟਰ ਸਾਹਿਬ ਸਾਡੇ, ਉਹਨਾਂ ਨੇ ਸਾਰਿਆਂ ਨੇ ਕਰਕੇ ਇਹਨੂੰ ਰਾਉਂਡ ਅਪ ਕੀਤਾ।
ਸਰ, ਇਹ ਪੜ੍ਹੇ ਲਿਖੇ ਹੈਗੇ ਆ ਕੁਛ?
ਹਾਂਜੀ ਹਾਂ, ਇਹ ਪੜ੍ਹੇ ਲਿਖੇ ਨੇ। ਨਿੱਕੂ, ਜਿਵੇਂ ਮੈਂ ਦੱਸਿਆ, ਪਹਿਲਾਂ ਜੇਲ੍ਹ ਗਿਆ ਡਾਇਰੈਕਟ। ਇਹਦਾ ਪਹਿਲਾਂ ਜਦੋਂ ਪਹਿਲਾਂ 2023 ਚ ਅਰੈਸਟ ਕੀਤਾ ਸੀ, ਇਹਦਾ ਕਮਿਊਨੀਕੇਸ਼ਨ ਇੱਕ ਸਾਬਾ USA ਆ, ਗੋਬਿੰਦਗੜ੍ਹ ਪਿੰਡ ਪੈਂਦਾ ਅਬੋਹਰ 'ਚ, ਉਹਦੇ ਨਾਲ ਆਇਆ ਸੀ USA 'ਚ ਐਂਡ ਗੋਲਡੀ ਬਰਾੜ ਨਾਲ। ਉਦੋਂ ਚਾਰ ਵੈਪਨਸ ਇਹਨੂੰ ਦਿੱਤੇ ਗਏ ਸੀ ਕੋਈ ਰਾਈਵਲ ਗੈਂਗਸਟਰ ਤੇ ਅਟੈਕ ਕਰਨ 'ਚ। ਉਦੋਂ ਵੀ ਅਸੀਂ ਇਹਨੂੰ ਮਤਲਬ ਅਵਰਟ ਕੀਤਾ ਸੀ ਟਾਰਗੇਟ ਕਿਲਿੰਗ ਨੂੰ। ਹੁਣ ਵੀ ਇਹਦੀ ਜਿਹੜੀ ਹੁਣ ਅਰੈਸਟ ਤੇ ਇਹਦੀ ਕਾਫੀ ਟੈਕਨੀਕਲ ਜਿਹੜਾ ਇਹਦਾ ਦੇਖਿਆ ਤੇ ਇਹਨਾਂ ਦੇ ਟਾਰਗੇਟ ਸੀਗੇ ਜਿਹੜੇ ਅਸੀਂ ਆਪਣੇ ਇਨਪੁਟਸ ਨੇ ਉਹ ਸ਼ੇਅਰ ਕਰਾਂਗੇ ਵਿਦ the tri city police, ਜਿਵੇਂ ਪੰਚਕੂਲਾ ਪੁਲਿਸ ਨਾਲ, ਚੰਡੀਗੜ੍ਹ ਪੁਲਿਸ ਨਾਲ ਤੇ ਹੋਰ ਏਜੰਸੀ।
ਸਰ, ਰਾਈਵਲ ਗੈਂਗ ਦਾ ਤੁਸੀਂ ਗੱਲ ਕੀਤੀ, ਕਿਉਂਕਿ ਰਾਈਵਲ ਗੈਂਗਸ ਦਾ ਇਹਨਾਂ ਦਾ ਆਪਸੀ ਕਾਫੀ ਚੱਲ ਰਿਹਾ ਹੈ। ਗੋਲਡੀ ਬਰਾੜ ਨਾਲ ਕਿਸ ਤਰ੍ਹਾਂ ਦੇ ਇਹਨਾਂ ਦੇ ਲਿੰਕ ਸਾਹਮਣੇ ਆ ਰਹੇ ਨੇ, ਜਿਹੜੀ ਤੁਸੀਂ ਉਹਨਾਂ ਅਰੈਸਟ ਕੀਤੀ ਹੈ?
ਜੀ, ਨਿੱਕੂ ਰਾਣਾ ਦੇ ਸਾਡੇ ਕੋਲ ਪਹਿਲਾਂ ਹੀ ਲਿੰਕ ਸਟੈਬਲਿਸ਼ ਨੇ, ਟੈਕਨੀਕਲੀ ਵੀ ਤੇ ਹਿਊਮਨ ਇੰਟ ਤੋਂ ਵੀ, ਵੀ ਜਿਹੜਾ ਨਿੱਕੂ ਰਾਣਾ ਨਿਤੇਸ਼ ਕੁਮਾਰ ਆ, he was directly in touch with Goldy. Goldy ਇਹਨੂੰ ਵੈਪਨ ਭੇਜ ਰਿਹਾ ਸੀ, ਫਿਰ ਉਹ ਇਹਦੇ ਨਾਲ ਗੱਲ ਵੀ ਕਰ ਰਿਹਾ ਸੀ, ਇਹਨੂੰ ਸਾਰਾ ਸੀ ਜਦੋਂ ਅਸੀਂ ਅਰੈਸਟ ਕੀਤਾ। ਉਹ ਬਿਲਕੁਲ ਕਲੀਅਰ ਆ। ਰਾਈਵਲ ਗੈਂਗ ਜਿਵੇਂ ਇਹਨਾਂ ਦਾ ਬੰਬੀਹਾ ਗੈਂਗ ਆ, ਹੋਰ ਰਾਈਵਲ ਨੇ, ਉਹਨਾਂ ਦੇ ਕੁਝ ਮੈਂਬਰ ਸੀਗੇ ਜਿਨ੍ਹਾਂ ਨੂੰ ਇਹਨੇ ਟਾਰਗੇਟ ਕਰਨਾ ਸੀ।
ਸਰ, ਹੁਣ ਜਿਹੜਾ ਇਮੀਗ੍ਰੇਸ਼ਨ ਦਫ਼ਤਰ 'ਚ ਕਿਸ ਤਰ੍ਹਾਂ ਦੀ ਚੀਜ਼ਾਂ ਨਿਕਲ ਕੇ ਆਈ, ਇਹਨਾਂ ਦਾ ਇੰਪੋਰਟੈਂਟ ਰੋਲ ਕੀ ਸੀਗਾ? ਸਾਰੀ ਲੌਜਿਸਟਿਕ ਚੀਜ਼ਾਂ ਇਹਨਾਂ ਨੇ ਮੁਹੱਈਆ ਕਰਾਈ ਸੀ?
ਇਹਨਾਂ ਨੇ ਜੀ ਸਾਰਾ ਜੋ ਇਹਨਾਂ ਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਆ ਤਾਂ ਇਹਨਾਂ ਨੇ ਸਾਰਾ ਪਿੱਛੇ ਰਹਿ ਕੇ, ਆਪ ਅੱਗੇ ਨਹੀਂ ਆਏ, ਕਿਉਂਕਿ ਇਹ ਪੁਰਾਣੇ ਕ੍ਰਿਮੀਨਲ ਨੇ, ਕੱਲ੍ਹ ਨੂੰ CCTV footage ਇਹਨਾਂ ਨੂੰ ਪਤਾ ਪੁਲਿਸ ਖਗਾਉਂਦੀ ਆ। ਇਹ ਨਵੇਂ ਮੁੰਡਿਆਂ ਨੂੰ ਅੱਗੇ ਕਰਕੇ ਪਿੱਛੇ ਰਹਿ ਕੇ ਸਾਰੇ ਵੈਪਨ ਵੀ ਇਹ ਦਿੱਲੀ ਤੋਂ ਲੈ ਕੇ ਆਏ ਨੇ। ਹੁਣ ਇਹ ਨਵੀਂ ਗੱਲ ਆਈ ਹੈ ਵੀ ਦਿੱਲੀ ਤੋਂ ਵੈਪਨ ਆਏ ਨੇ। ਉਹ ਸਾਰੇ ਵੈਪਨ ਉਹਨਾਂ ਚੋਂ ਜਿਹੜੀ ਕੁਛ ਰਹਿ ਗਏ ਸੀ, ਪਹਿਲਾਂ ਤਿੰਨ ਪਿਸਟਲਸ ਰਿਕਵਰ ਹੋ ਚੁੱਕੇ ਸੀ, ਪੰਜ ਵੈਪਨ ਦੀ ਕੰਸਾਈਨਮੈਂਟ ਸੀ, ਦੋ ਅਸੀਂ ਹੁਣ ਰਿਕਵਰ ਕਰੇ ਨੇ। ਉਹ ਸਾਰਾ ਪਿੱਛੇ ਰਹਿ ਕੇ ਇਹਨਾਂ ਨੇ ਪਲਾਨ ਕੀਤਾ, ਇਹਨਾਂ ਨੂੰ ਗਾਈਡ ਕੀਤਾ ਵੀ ਤੁਸੀਂ ਐਂ ਕਰਨਾ ਤੇ ਇੱਧਰਲੀ ਡਾਇਰੈਕਸ਼ਨ 'ਚ ਜਾਣਾ, ਇੱਧਰੋਂ ਭੱਜਣਾ। ਮਤਲਬ ਮਾਸਟਰਮਾਈਂਡ ਪਿੱਛੋਂ ਇਹ ਖੇਲ ਰਹੇ ਸੀ, ਉਦੋਂ ਪਿੱਛੇ ਮਨਜੀਤ ਸੀ।
ਤੇ ਇਹਨਾਂ ਨੂੰ ਕੋਈ ਫੰਡਸ ਜਿਹੜੇ ਹੈਗੇ ਉਹ ਦੇਣੇ ਸੀਗੇ ਕਿਸੇ ਤਰ੍ਹਾਂ ਦੀ ਕੋਈ?
ਜੀ, ਇਹਨਾਂ ਨੂੰ ਕੁਝ ਪ੍ਰੋਮਿਸ ਕੀਤੇ ਸੀ ਫੰਡਸ ਉਹਨਾਂ ਨੇ ਵੀ ਜਦੋਂ ਤੁਸੀਂ ਇਹ ਕਰ ਦੋਗੇ ਦਵਾਂਗੇ। ਅਸੀਂ ਇਹਨਾਂ ਦੇ ਅਕਾਊਂਟਸ ਵੀ ਦੇਖੇ ਨੇ, ਨਿੱਕੂ ਰਾਣੇ ਕੋਲੇ ਟ੍ਰਾਂਸੈਕਸ਼ਨਸ ਵੀ ਹੈਗੇ ਇਹਦੇ ਅਕਾਊਂਟ, because he was on run from almost 6-7 ਮਹੀਨੇ ਤੋਂ ਭੱਜਿਆ ਹੋਇਆ ਸੀ, ਲੁੱਕ ਕੇ ਰਹਿ ਰਿਹਾ ਸੀ।
ਇਹ ਜਿਹੜੇ ਇਹ ਇਮੀਗ੍ਰੇਸ਼ਨ ਵਾਲੇ ਉਸ ਤੋਂ ਅਗਲੇ ਦਿਨ ਇਹਨਾਂ ਨੇ ਕੋਈ ਸਟੈਪ ਚੱਕਣਾ ਸੀ ਫਿਰ ਅੱਗੇ, ਜੇ ਨਾ ਪਕੜੇ ਜਾਂਦੇ?
ਨਹੀਂ, ਜੇ ਨਾ ਫੜੇ ਜਾਂਦੇ ਤਾਂ ਇਹਨਾਂ ਨੇ ਫਿਰ ਹੋਰ ਟਾਰਗੇਟ ਸੀਗੇ ਜੀ ਇਹਨਾਂ ਦੇ ਆਪਣੇ ਨੇੜੇ ਤੇੜੇ ਟਰਾਈ ਸਿਟੀ 'ਚ ਇਹਨਾਂ ਦੇ ਟਾਰਗੇਟ ਸੀ।
ਤੇ
ਗੁਰਕੀਰਤ ਸਿੰਘ ਬੇਦੀ ਹੈ, ਇਹਦੀ ਕਿਹੀ ਜਿਹੀ ਇਨਵੋਲਵਮੈਂਟ ਆਉਂਦੀ ਹੈ ਸਰ ਸਾਹਮਣੇ?
ਗੁਰਕੀਰਤ ਬੇਦੀ ਇੱਕ ਤਰ੍ਹਾਂ ਦਾ ਜਿਵੇਂ ਨਿੱਕੂ ਰਾਣਾ ਮਾਸਟਰਮਾਈਂਡ ਆਇਆ, ਗੁਰਕੀਰਤ ਇਹਨਾਂ ਦਾ ਸੈਕਿੰਡ ਲੈਬ ਰੱਖਿਆ ਹੋਇਆ ਸੀ ਵੀ ਜੇ ਕੋਈ ਮਿਸ ਹੋ ਗਿਆ, ਨਹੀਂ ਹੋਇਆ, ਮੁੰਡੇ ਨਵੇਂ ਨੇ, ਜਿਵੇਂ ਮਾਈਨਰ ਸੀ, ਘਬਰਾਉਂਦਾ, ਤਾਂ ਫਿਰ ਗੁਰਕੀਰਤ ਸਟ੍ਰਾਈਕ ਕਰੇ।
ਇਹ ਬੰਦੇ ਤੋਂ ਲੱਭਦੇ ਕਿੱਦਾਂ ਸਰ, ਵੀ ਇਹਦੇ ਕੋਲ ਤਾਂ ਫਿਰੌਤੀ ਹੋਣੀ ਹੈ? ਕਿਆ ਦੇਖਦੇ ਆਪਣੇ
ਇਹ ਜਿਵੇਂ ਜੀ ਨਿੱਕੂ ਰਾਣਾ ਇਸ ਲਾਲੜੂ ਏਰੀਏ ਦਾ ਰਹਿਣ ਵਾਲਾ ਤੇ ਜੇਲ੍ਹ 'ਚ ਰਹਿ ਕੇ ਆਇਆ, ਮਨਜੀਤ ਗੁਰੀ ਅੰਦਰ ਗਿਆ, ਤਾਂ ਕਰਕੇ ਇਹਦਾ ਇੱਕ ਨੈਟਵਰਕ ਆ, ਇੱਥੇ ਪਤਾ ਲੱਗ ਜਾਂਦਾ ਇਹਨਾਂ ਨੂੰ, ਕਿਉਂਕਿ ਰਹਿਣ ਵਾਲੇ ਇੱਥੇ ਦੇ ਨੇ, ਇੱਥੇ ਹੀ ਪੜ੍ਹੇ ਨੇ ਇਹ ਕਾਲਜਾਂ 'ਚ, ਵੀ ਕਿਹੜਾ ਕੋਈ ਬੰਦਾ ਜਿਹਦਾ ਚੰਗਾ ਕੰਮ ਆ ਜਾਂ ਫਾਈਨੈਂਸ਼ਲੀ ਹੈਗਾ, ਫਿਰ ਉਹਨੂੰ ਡਰਾਉਂਦੇ ਨੇ ਇਹ। ਬਟ ਇਹ ਬਿਲਕੁਲ ਹੁਣ ਜਿਹੜਾ DGP ਸਾਹਿਬ ਪੰਜਾਬ ਤੇ IG ma'am, SSP ਸਾਹਿਬ, ਸਾਰਿਆਂ ਦੀਆਂ ਹਦਾਇਤਾਂ ਨੇ।